ਵਾਹ, Gurdwara Chheharta Sahib ਜੀ। ਤੇ ਆਲਾ ਦੁਆਲਾ ਵੇਖੋ, ਬਹੁਤ ਖੁੱਲ੍ਹਾ ਕਰ ਦਿੱਤਾ। ਬਾਕੀ ਇਸ ਵੇਲੇ ਅਸੀਂ ਨਾ ਜਿਹੜੇ ਯੂਨੀਫਾਰਮ ਪਾਈਆਂ, ਅਸੀਂ ਜਾ ਕੇ birsahib ਵੀ ਜਾ ਕੇ ਚੇਂਜ ਕਰਨੀ ਆ ਤੇ ਅੰਦਰ ਜਾਵਾਂਗੇ। ਬਾਕੀ ਜਿਹੜਾ ਬਾਹਰ ਦਾ ਮੈਂ ਥੋੜ੍ਹਾ ਕੰਪਲੈਕਸ ਤੁਹਾਨੂੰ ਵਿਖਾ ਦਿੰਦਾ। ਤੇ ਮੇਰੇ ਨਾਲ ਭਾਜੀ ਤੇ ਤੇਜਪਾਲ ਸਿੰਘ ਜੀ ਬਠਿੰਡਾ, ਤੇ ਇੱਧਰ ਹਰਦੀਪ ਭਾਜੀ ਯੂਨੀਵਰਸਿਟੀ ਤੋਂ, ਤੇ ਦਾਸ, ਤੇ ਅਸੀਂ ਸੰਨ ਸਾਹਿਬ ਅੱਗੇ ਇਸੇ ਤਰ੍ਹਾਂ ਮੱਥਾ ਟੇਕ ਕੇ ਤੇ birsahib ਜਿਹੜੇ ਨਾ ਦਰਸ਼ਨ ਕਰਾਂਗੇ ਖੁੱਲ੍ਹ ਕੇ ਯਾਰ। ਸਾਰੇ ਕੱਪੜੇ ਕੁਪੜੇ ਚੇਂਜ ਕਰਕੇ, ਪਸੀਨੇ ਨਾਲ ਭਰ ਜੀਦਾ ਜਦੋਂ ਸਾਈਕਲਿੰਗ ਕਰਦੇ ਆ ਨਾ, ਤੇ ਭਰੇ ਭਰਾਏ ਅੰਦਰ ਜਾਣਾ ਮੁਸ਼ਕਲ ਆ। ਹਾਂਜੀ, ਤੇ ਚਲੋ ਠੀਕ ਆ ਜੀ। ਜਿਹੜਾ ਕੰਪਲੈਕਸ ਆ ਨਾ, ਬਹੁਤ ਖੁੱਲ੍ਹਾ ਅੱਜ ਦੀ ਡੇਟ 'ਚ ਨਾ। ਪਹਿਲਾਂ ਅਸੀਂ chheharta ਸਾਹਿਬ ਆਉਂਦੇ ਹੁੰਦੇ, ਉਹ ਇੰਨਾ ਖੁੱਲ੍ਹਾ ਨਹੀਂ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੋ, ਦਇਆ ਕਰੋ। ਅੱਜ ਦੀ ਰਾਈਡ ਨਾ 50 ਕਿਲੋਮੀਟਰ ਦੀ ਲਾਣੀ ਹੈ ਤੇ ਜਾ ਰਹੇ ਹਾਂ gurdwara Bir sahib ਵੱਲ, ਇੱਧਰੋਂ chheharta ਸਾਹਿਬ ਵੱਲੋਂ ਹੋ ਕੇ ਨਾ, ਤੇ ਤੁਰੇ ਨੂੰ ਹੋ ਗਏ ਸਾਨੂੰ ਕੋਈ 40 ਕੁ ਮਿੰਟ। ਤੇ ਮੇਰੇ ਸਾਥੀ ਤੁਹਾਨੂੰ ਅੱਗੇ ਚਲੇ ਗਏ ਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੀ ਰਾਈਡ ਜਿਹੜੀ ਹੈ ਨਾ 50 ਕਿਲੋਮੀਟਰ ਦੀ ਹੋਊਗੀ ਸਾਡੀ। ਤੇ ਇੱਥੋਂ ਮੈਂ ਆਪਣੇ ਘਰ ਤੋਂ ਤੁਰਿਆ ਹਾਂ chheharta ਸਾਹਿਬ ਤੇ ਅੱਗੇ ਸੰਨ ਸਾਹਿਬ, birsahib ਤੇ ਫਿਰ ਵਾਪਸ ਜਿਹੜਾ ਵਾ ਉਹ ਬਾਬਾ ਦੀਪ ਸਿੰਘ ਜੀ ਦਾ tahla sahib, ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਤੋਂ tahla sahib ਤੋਂ ਹੁੰਦਿਆਂ ਫਿਰ ਵਾਪਸ। ਨਾਲ ਦੀ ਨਾਲ ਅਸੀਂ ਰਾਈਡ ਲਾ ਲਾਂਗੇ। ਤੇ ਨਾਲ ਇੱਥੇ ਨਾ ਅੱਗੇ ਆਹ ਰਸਤਾ ਜਿਹੜਾ ਨਾ, ਇੱਥੇ ਕੋਈ ਛੇਤੀ ਲਾਗੇ ਛਾਗੇ ਘਰ ਨਹੀਂ ਸੀ ਤੇ ਦੂਰ ਤੱਕ ਇਸੇ ਤਰ੍ਹਾਂ ਚੱਲਦਾ ਸੀ ਕੰਮ, ਵੀ ਖਾਲੀ ਦੋਵੇਂ ਪਾਸੇ ਪੈਲੀ ਬੇਵਾਰ ਆਪਣਾ। ਤੇ ਹੁਣ ਸਾਰੇ ਪਾਸੇ ਜਿੱਧਰ ਵੇਖੋਗੇ ਨਾ ਉੱਧਰ ਹੀ, ਮਤਲਬ ਸਮਝ ਲਓ ਵੀ birsahib ਤੇ ਸੰਨ ਸਾਹਿਬ, ਇਹਦੇ ਵਿੱਚ ਹਾਲੇ ਤੱਕ ਕੋਈ ਗੈਪ ਨਹੀਂ ਖਾਸ ਦੇਖਿਆ ਸਾਨੂੰ। ਆਹ ਜਾਣ ਹਰੀ ਸਿੰਘ, ਆਹ ਕਲੋਨੀ ਪਈ ਜੇ।
ਕਿਹੜੀ ਕਿਹੜੀ ਜਗ੍ਹਾ? ਇਹ ਤੇ ਸਾਰਾ ਹੀ ਬਣ ਗਿਆ ਭਾਜੀ। ਮੈਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਉਹਨਾਂ ਨੂੰ ਦੱਸਣ ਡਿਆ। ਮੈਂ ਕਿਹਾ ਹਰਦੀਪ ਭਾਈ, ਸਭ ਕੁਝ ਬਣ ਗਿਆ ਹੈ। ਉਹ ਮੈਂ ਇਹਨੂੰ ਲਾਉਣ ਲੱਗ ਪਿਆ, ਸੈੱਟ ਕਰਨ ਲੱਗ ਪਿਆ ਹਾਂ। ਆਹੋ, ਤੇ ਸਾਰਾ ਹੀ ਮੈਂ ਕਿਹਾ ਇੱਕਦਮ ਹੀ ਛੱਤਿਆ ਗਿਆ ਵਾ ਦੂਰ ਤੱਕਰ, ਹੈ ਨਾ? ਕੋਈ ਗੱਲ ਹੀ ਨਹੀਂ ਇਹੋ ਜਿਹੀ ਹੈ। ਆਹ ਖਾਲੀ ਹੁੰਦੇ। ਜਿਹੜੀਆਂ ਪੁਰਾਣੀਆਂ ਸੜਕਾਂ ਨਾ, ਉੱਥੇ ਇਹੋ ਜਿਹਾ ਨਜ਼ਾਰਾ ਦਿਖਦਾ ਜੇ। ਉੱਤੇ ਬਿਲਕੁਲ ਛੱਤ ਪਈ ਹੋਈ ਹੈ ਦਰਖਤਾਂ ਦੀ। Gurdwara Sunn Sahib. Gurdwara Sunn Sahib ਬੱਸ ਕੇ ਗਿੱਲਾਂ। ਆਹ ਨਾ ਪੁਰਾਣਾ, ਹਾਂਜੀ, ਪੁਰਾਣਾ ਟੀਵੀ ਸਟੇਸ਼ਨ ਤੇ ਜਿਹੜਾ ਅੰਮ੍ਰਿਤਸਰ ਦਾ ਹੁੰਦਾ ਸੀ ਕਿਸੇ ਵੇਲੇ ਬੜਾ। ਹਾਂ। ਹੁਣ ਪਤਾ ਨਹੀਂ ਕੀ ਕੰਮ ਲੈਂਦੇ ਹੋਣਗੇ ਇੱਥੇ, ਬੇਵਾਦ ਹੀ ਆ ਵੈਸੇ ਤੇ ਹੁਣ। ਨਹੀਂ, ਚਲਾਉਂਦੇ ਇੰਨਾ ਹੀ ਆ, ਪਰ ਅੱਜ ਸਲੋ ਹੋ ਗਏ ਆ। ਹਾਂ ਵੀ, ਹਰਿਆਵਲ ਤੇ ਭਾਜੀ ਕਮਾਲ ਕਰੀ ਪਈ ਆ ਹਰਿਆਵਲ ਤੇ। ਇਹਨਾਂ ਰਾਈਡਾਂ ਦਾ ਜਿਹੜਾ ਨਾ ਇਹੋ ਫਾਇਦਾ ਜੇ, ਸਵੇਰ ਦੇ ਟਾਈਮ ਜਿਹੜੀਆਂ ਨਾ ਅੱਖਾਂ ਠੰਡੀਆਂ ਹੋ ਜਾਂਦੀਆਂ ਹਰਿਆਵਲ ਦੇਖ ਕੇ। ਹੈਂ? ਠੰਡਾ। ਆਹ। ਨਜ਼ਾਰੇ ਪੂਰੇ ਭਾਜੀ ਇਹਦੇ। ਨਹੀਂ ਦਿਸਦਾ ਨਹੀਂ ਗਾ। ਆਹ ਬੋਰਡ ਵੇਖੋ, ਪੁਰਾਣਾ ਹੀ ਬੋਰਡ ਆ। ਉਹ ਨਹੀਂ, ਉਹ ਦਿਸਦਾ ਕੁਛ, ਫਿਰ ਉਹਦਾ ਧਿਆਨ ਹੀ ਨਹੀਂ ਹੁੰਦਾ। ਹੁਣ ਤੇ ਆਪਾਂ ਆਨੰਦ ਲੈਣ ਦੇ ਨਾਲੇ ਠੰਡੀ ਹਵਾ। ਤੇ ਆਹ ਜਿਹੜੀ ਹਰਿਆਵਲ ਆ ਨਾ, ਇਹਦੀਆਂ ਗੱਲਾਂ ਹੋਣ ਡੀਆਂ ਸੀ, ਚਾਹੇ ਕੁਛ ਵੀ ਹੋ ਜੇ, ਜਿੰਨਾ ਚਿਰ ਸਵੇਰੇ ਉੱਠੋਗੇ ਨਹੀਂ ਨਾ, ਓਨਾ ਚਿਰ ਆਹ ਆਨੰਦ ਤੇ ਕਿਤੇ ਮਿਲ ਹੀ ਨਹੀਂ ਨਾ ਸਕਦਾ। ਇਹ ਸੋਚ ਹੀ ਨਹੀਂ ਸਕਦੇ ਜੇ ਬਿਸਤਰੇ ਤੇ ਪਏ ਪਏ ਰਹਿਣਾ, ਹੈ ਨਾ, ਸੋਚਣਾ ਵੀ ਯਾਰ, ਹੈਂ, ਵੀ ਉੱਠਦੇ ਆ, ਕਰਦੇ ਆ, ਇਹ ਨਹੀਂ। ਸੂਰਜ ਚੜ੍ਹਦਾ ਵੇਖੋ ਇੱਥੇ ਆ ਕੇ ਨਾ, ਫੇਰ ਨਜ਼ਾਰੇ ਆ। ਤੇ ਜੇ ਤੁਸੀਂ ਉਸੇ ਤਰ੍ਹਾਂ ਹੀ ਜੇ ਬਿਸਤਰੇ 'ਤੇ ਪੈ ਕੇ ਤੇ ਇਹਨੂੰ ਉਸ ਤਰ੍ਹਾਂ ਤੁਸੀਂ ਟੀਵੀ ਲਾ ਕੇ ਜ਼ਰੂਰ ਵੇਖ ਸਕਦੇ ਹੋ, ਪਰ ਉਹ ਆਨੰਦ ਨਹੀਂ ਲੈ ਸਕਦੇ ਜਿਹੜਾ ਬਾਹਰ ਨਿਕਲ ਕੇ ਆਪ ਫਿਜ਼ੀਕਲੀ ਲਿਆ ਜਾਂਦਾ। ਆਹ ਜਿਹੜੀ ਹੈਗੀ ਹੈ ਨਾ ਆਸੇ ਪਾਸੇ ਜਿਹੜੀ, ਆਹ ਦੋਵੇਂ ਸਾਈਡਾਂ ਤੇ ਕੰਧਾਂ ਬਣਾਈਆਂ ਇਹਨੇ। ਆਹ ਇਹ ਬੂਟੀ ਆ, ਕਿਤੇ ਭੰਗ ਆ, ਹਾਂਜੀ, ਤੇ ਪਤਾ ਨਹੀਂ ਇਹਦੇ ਵੱਲ ਕੋਈ ਧਿਆਨ ਦੇਵੇ ਤੇ ਇਹਨੂੰ ਤੇ ਬਿਲਕੁਲ ਸਾਫ਼ ਹੋਣਾ ਚਾਹੀਦਾ। ਨਾਲੇ ਫਸਲ ਵਧੂਗੀ, ਨਾਲੇ ਵਾਤਾਵਰਨ ਸ਼ੁੱਧ ਹੋਊਗਾ। ਜ਼ਹਿਰੀਲੀਆਂ ਬੂਟੀਆਂ ਜਿਹੜੀਆਂ ਲੱਗੀਆਂ। ਆਹ ਨਾ ਪੁਲ ਹੈਗਾ ਜੇ ਅੱਪਰ ਦੁਆਬ ਬਾਹੀ ਤੇ ਨਹਿਰ ਤੇ, ਜਿਹੜਾ ਆਪਾਂ ਆਈਏ ਨਾ ਸੰਨ ਸਾਹਿਬ ਵੱਲੋਂ ਤੇ bir sahib ਨੂੰ, ਪੁਲ ਤੇ ਨਾ ਤੋੜ ਲਿਆ ਤੇ ਹੁਣ ਬਣਾਉਂਦੇ ਪਤਾ ਨਹੀਂ ਕਦੋਂ ਆ, ਗੋਰਿਆਂ ਦੇ ਟਾਈਮ ਦਾ ਬਣਿਆ ਹੋਇਆ ਪੁਲ ਆ। ਤੇ ਇੱਥੇ ਖੜ੍ਹ ਕੇ ਅਸੀਂ ਹੁਣ ਸ਼ਰਦਾਈ ਵਗੈਰਾ ਪੀਂਦੇ ਹਾਂ ਤੇ ਫਿਰ ਅੱਗੇ ਚੱਲਦੇ ਹਾਂ।
ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ Cycle Yatra ਕਰ ਰਹੇ ਹਾਂ। chheharta ਸਾਹਿਬ ਦੇ ਦਰਸ਼ਨ ਕਰ ਲਏ ਆ, Gurdwara Sunn Sahib ਦੇ ਵੀ ਦਰਸ਼ਨ ਕਰ ਲਏ ਆ।
ਹਾਂਜੀ।
ਤੇ ਭਾਜੀ ਰਣਜੀਤ ਸਿੰਘ ਜੀ ਸਾਡੇ ਲਈ ਸਪੈਸ਼ਲ ਤੌਰ ਤੇ ਘਰੋਂ ਸ਼ਰਦਾਈ ਬਣਾ ਕੇ ਲਿਆਏ ਸੀ।
ਹਾਂਜੀ।
ਤੇ ਹੁਣ ਉਹਨਾਂ ਵੱਲੋਂ ਲਿਆਂਦੀ ਸ਼ਰਦਾਈ ਦਾ ਆਨੰਦ ਮਾਣਨ ਲੱਗੇ ਹਾਂ।
ਆਨੰਦ ਮਾਣੋ, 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 ਮੈਂ ਕਰਦਾ। ਬਹੁਤ ਵਧੀਆ ਭਾਜੀ। ਇਹ ਜਿਹੜੀ ਹੈ ਨਾ ਸ਼ਰਦਾਈ, ਇਹ ਵੀ ਐਨਰਜੀ ਡਰਿੰਕ ਆ। ਹਾਂਜੀ। ਤੇ ਬਾਕੀ ਹੈਂ?
ਬਹੁਤ ਬਹੁਤ ਟੇਸਟੀ ਆ ਜੀ।
ਹਾਂ, ਨਹੀਂ, ਨਹੀਂ।
ਤੇ ਐਨਰਜੀ ਵੀ ਦੇਵੇਗੀ ਸਾਨੂੰ।
ਜ਼ਰੂਰ ਦੇਗੀ, ਬਣਾਇਆ ਵੀ ਕਰੋ ਤੇ ਪੀਆ ਵੀ ਕਰੋ ਬਈ।
ਬਿਲਕੁਲ।
ਹੈਂ?
ਬਿਲਕੁਲ।
ਇਹਨਾਂ ਦਿਨਾਂ 'ਚ ਵੀ ਆ ਚੰਗੀ।
ਰਣਜੀਤ ਸਿੰਘ thank you ਜੀ।
ਕੋਈ ਨਹੀਂ, ਕੋਈ ਨਹੀਂ ਕੋਈ ਗੱਲ ਨਹੀਂ। ਗੁਰਦੁਆਰਾ ਬੀੜ ਬਾਬਾ ਬੁੱਢਾ ਜੀ। ਚੈਰੀਟੇਬਲ ਹੌਸਪੀਟਲ ਤੇ ਸੀਨੀਅਰ ਸੈਕੰਡਰੀ ਸਕੂਲ, bir baba budha ji ਸਕੂਲ। ਕੰਪਲੈਕਸ ਜਿਹੜਾ ਨਾ ਬੜਾ ਹੀ ਸ਼ਾਨਦਾਰ ਲੱਗਦਾ ਜੀ। ਵਾਹ।
ਆ ਜਾਓ ਹਰਦੀਪ ਭਾਜੀ, ਇੱਧਰ ਆ ਜਾਓ। ਗੁਰਦੁਆਰਾ ਨਾ birsahib ਆ, ਜਿੱਥੇ ਇਸ ਵੇਲੇ ਆਪਾਂ ਪਹੁੰਚੇ, ਦਰਸ਼ਨ ਕਰਨ ਡਏ ਆ। ਤੇ ਆਹ ਸਾਰਾ ਆਲਾ ਦੁਆਲਾ। ਇੱਥੇ ਮਿੱਸੀਆਂ ਰੋਟੀਆਂ ਚੜ੍ਹਦੀਆਂ ਜੇ। ਅੱਛਾ ਜੀ। ਜਿਨ੍ਹਾਂ ਦੇ ਬੱਚੇ ਦੀ ਅਰਦਾਸ ਕਰਾਉਣੀ ਹੈ ਨਾ, ਤੇ ਮਿੱਸੀਆਂ ਰੋਟੀਆਂ ਇੱਥੇ ਲੈ ਕੇ ਆਉਣੀਆਂ, ਜੋ ਜਿਹੜੀ ਛੇਵੇਂ ਪਾਤਸ਼ਾਹ ਨੂੰ ਜਿਹੜਾ ਵਰ ਦਿੱਤਾ ਸੀ ਬਾਬਾ ਬੁੱਢਾ ਜੀ ਨੇ ਨਾ, ਤੇ ਉਹ ਵੀ ਇਹੋ ਹੀ ਹੈਗਾ ਸੀ ਵੀ ਉਹ ਮਿੱਸੀਆਂ ਰੋਟੀਆਂ, ਲੱਸੀ, ਮੱਖਣ ਜਿਹੜੇ ਮਾਤਾ ਜੀ ਲੈ ਕੇ ਆਏ ਸੀ, ਤੇ ਤਾਂ ਮਤਲਬ ਵਰ ਉਹਨਾਂ ਨੇ ਖੁਸ਼ ਹੋ ਕੇ ਦਿੱਤਾ ਸੀ। ਆਹ ਨਾ ਬਾਗ ਇੱਥੇ ਵੀ ਹੈਗਾ birsahib ਜਿਹੜਾ ਨਾ, ਬੜਾ ਸ਼ਾਨਦਾਰ ਇਹਨਾਂ ਨੇ ਲਾਇਆ। ਤੇ ਆਹ ਵੇਖੋ।
ਪਿੱਛੇ ਖੜੇ ਭਾਜੀ ਨਾਲ।
ਇਹ ਜਦੋਂ ਅਸੀਂ ਪਰਿਕਰਮਾ ਕਰਕੇ ਪਿਛਲੇ ਪਾਸੇ ਆਉਂਦੇ ਨਾ ਉਦੋਂ। ਆਹ ਨਾ ਸਰੋਵਰ ਦੀਆਂ ਪਰਿਕਰਮਾ, ਇਹ 'ਚ ਵੀ ਇਹਨਾਂ ਨੇ ਨਾ ਹੁਣ ਸਭ ਥਾਂ ਤੇ ਬੂਟੇ ਭਰਤੇ ਤੇ ਬੜੀ ਸ਼ਾਂਤ ਜਿਹੜੀ ਹੈ ਨਾ ਆਲਾ ਦੁਆਲਾ, ਕਿਉਂਕਿ ਅੱਜ ਵਰਕਿੰਗ ਡੇ ਆ, ਹੈ ਨਾ, ਤੇ ਐਤਵਾਰ ਵੀ ਇੱਥੇ ਬਹੁਤ ਰਸ਼ ਹੁੰਦਾ ਤੇ ਅੱਗੋਂ ਪਿੱਛੋਂ ਜਿਹੜਾ ਥੋੜ੍ਹਾ ਨੇ ਇੰਨੀ ਕੁ ਰੌਣਕ, ਸਵੇਰ ਦੇ ਟਾਈਮ ਤੇ ਵਧੀਆ ਹੁੰਦਾ। ਹੁਣ ਆਪਾਂ ਚੱਲਾਂਗੇ ਜੀ gurdwara Bir sahib ਤੋਂ gurdwara Sangrana Sahib, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਜੀ ਤੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੱਕ। birsahib ਤੋਂ ਹੁਣ ਚੱਲ ਪਏ ਜੀ ਵਾਪਸ। ਜਿਹੜੀ ਸੜਕ ਨਹਿਰੇ ਨਹਿਰ ਆਉਂਦੀ ਹੈ ਨਾ, ਉਹ ਸੜਕ ਤੇ ਆਉਣਾ ਚਾਹੁੰਦੇ ਹਾਂ, ਬੜੀ ਸ਼ਾਨਦਾਰ। ਤੇ ਪਰ ਉਹ ਹੁਣ ਬੱਜਰ ਪਾਇਆ ਮੋਟਾ ਉੱਥੇ, ਤੇ ਫਿਰ ਦੁਬਾਰਾ ਉਹ ਬਣ ਰਹੀ ਆ, ਤਾਂ ਕਰਕੇ ਨਾ ਉਹ ਪੁਰਾਣੀ ਸੜਕ ਤੇ ਹੁਣ ਪਾ ਲਿਆ। ਤੇ ਚਲੋ, birsahib ਤੋਂ ਆਉਂਦੀ ਨਾ ਨਵੀਂ ਸੜਕ, ਕੋਈ ਦਰਖਤ ਨਹੀਂ ਗਾ, ਪੂਰਾ ਬੰਦਾ ਭੁੱਜ ਜਾਂਦਾ। ਤੇ ਆਹ ਹਰਦੀਪ ਭਾਜੀ, ਤੇ ਹੁਣ ਇਹਨਾਂ ਦਾ ਰਸਤਾ ਦੋਵਾਂ ਦਾ ਹੋਰ ਹੋ ਜਾਣਾ ਤੇ ਮੇਰਾ ਹੋਰ ਹੋ ਜਾਣਾ। ਤੇ ਲੈਂਦੇ ਇਹਨਾਂ ਕੋਲ ਛੁੱਟੀਆਂ। ਚੰਗਾ ਜੀ ਹਰਦੀਪ ਭਾਜੀ।
ਜੀ, ਸਤਿ ਸ਼੍ਰੀ ਅਕਾਲ।
ਚੰਗਾ ਭਾਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਫਿਰ ਮਿਲਾਂਗੇ। ਉਹ ਸੜਕ ਤੇ ਕੋਈ ਦਰਖਤ ਨਹੀਂ ਤੇ ਬਹੋੜੂ ਤੋਂ ਨਾ ਫਿਰ ਅਸੀਂ ਇੱਧਰ ਨੂੰ ਆ ਗਏ ਆਂ। ਮੈਂ ਤੇ ਚੱਬੇ ਨੂੰ ਜਾਊਂਗਾ ਹੁਣ, ਤੇ ਭਾਜੀ ਹੁਣੀ ਉੱਧਰ ਨੂੰ ਸਿੱਧੇ ਸ਼ਹਿਰ 'ਚ ਵੜ ਗਏ ਆ। ਤੇ ਬੜੀ ਆਨੰਦਮਈ ਰਹੀ ਅੱਜ ਦੀ ਰਾਈਡ। ਗੁਰੂ ਘਰਾਂ ਦੇ ਦਰਸ਼ਨ ਵੀ ਕਰ ਲਏ ਤੇ ਆਸਾ ਪਾਸਾ ਜਿਹੜਾ ਹੈਗਾ ਸਾਹ ਲੈਣ ਦਿੰਦੀ ਕਿਤੇ ਵੀ। ਆਹ ਸੜਕ ਦੇ ਉੱਤੇ ਨਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ tahla sahib ਹੈਗਾ ਤੇ ਥੋੜ੍ਹਾ ਅੰਦਰ ਜਾ ਕੇ ਮੈਂ ਕਰਾਉਣਾ ਦਰਸ਼ਨ।
ਬਹੁਤ ਸ਼ਾਨਦਾਰ ਜਿਹੜੀ ਨਾ ਇਮਾਰਤ ਬਣਾ ਤੀ ਗੁਰਦੁਆਰਾ ਸਾਹਿਬ ਦੀ। ਆਲਾ ਦੁਆਲਾ ਵੀ ਜਿਹੜਾ ਨਾ ਤੁਸੀਂ ਦੇਖਦੇ ਹੋ, ਇੱਧਰ ਪਾਰਕਿੰਗ ਹੈਗੀ ਆ ਤੇ ਇੱਧਰ ਸਾਈਕਲ ਸਕੂਟਰ ਦੀ ਵੀ ਹੈਗੀ ਆ ਤੇ ਨਾਲ ਸਰੋਵਰ ਸਾਹਿਬ। ਅੱਗੇ ਨਾ ਆਹ ਖੰਡਾ ਬਾਬਾ ਦੀਪ ਸਿੰਘ ਜੀ ਦਾ ਤੇ ਪਿੱਛੇ ਉਹਨਾਂ ਦੀ ਗੁਰੂ ਘਰ ਤੇ ਕਾਫੀ ਜਿਹੜਾ ਨਾ ਚੌਗਿਰਦਾ ਜਿਹੜਾ ਆਲਾ ਦੁਆਲਾ ਗੁਰੂ ਘਰ ਦਾ ਜਿਹੜਾ ਨਾ ਬਹੁਤ ਵਧੀਆ ਬਣਾ ਤਾ। ਆਹ ਚੌਂਕ ਜਿਹੜਾ ਨਾ ਫੁਹਾਰੇ ਵਗੈਰਾ ਚੱਲਦੇ ਹੋਣਗੇ ਸ਼ਾਮ ਨੂੰ ਇੱਥੇ ਜਿਹੜਾ ਲਾਇਆ ਨਾ ਸਿਸਟਮ। ਇਹ ਗੁਰਦੁਆਰਾ ਸਾਹਿਬ ਉਹ ਆ ਜਿੱਥੇ ਨਾ ਸਾਂਝਾ ਵਾਰ ਹੋਇਆ ਸੀ ਬਾਬਾ ਦੀਪ ਸਿੰਘ ਤੇ ਜਮਾਲ ਖਾਨ ਦਾ। ਤੇ ਇਮਾਰਤ ਜਿਹੜੀ ਹੈ ਨਾ ਬਹੁਤ ਕਮਾਲ ਬਣਾ ਤੀ, ਜਗ੍ਹਾ ਵੀ ਇਹਨਾਂ ਕੋਲ ਕਾਫੀ ਸੀ ਤੇ ਬਹੁਤ ਵਧੀਆ ਬਣਾ ਤੀ ਆ। ਤੇ ਇਹਦੇ ਦਰਸ਼ਨ ਜਿਹੜੇ ਅੰਦਰੋਂ ਤਾਂ ਮੈਂ ਬਾਅਦ ਚ ਕਰਾਊਂ ਕਿਸੇ ਵੇਲੇ। ਆਹ ਮਗਰ ਵੇਖੋ ਖੰਡਾ ਜਿਹੜਾ ਨਾ ਉਹਦਾ ਸਾਰਾ ਸਿਸਟਮ ਜਿਹੜਾ ਨਾ ਵੇਖ ਕੇ ਆਨੰਦ ਹੋ ਜਾਂਦਾ। ਬਹੁਤ ਕਾਰਾਗਰੀ ਜਿਹੜੀ ਹੈ ਨਾ ਆਰਕੀਟੈਕਚਰ ਹੈਗਾ। ਚਾਟੀਵਿੰਡ ਚੌਂਕ ਜਿਹੜਾ ਗੁਰਦੁਆਰਾ ਸ਼ਹੀਦਗੰਜ ਦੇ ਲਾਗੋਂ ਜਦੋਂ ਆਪਾਂ ਤੁਰੀਏ ਨਾ ਚੌਂਕ ਤੋਂ, ਤਾਂ ਲਗਭਗ 4-5 ਕਿਲੋਮੀਟਰ ਅੱਗੇ ਜਾ ਕੇ ਨਾ ਆਹ ਡਿਉਢੀ ਆਉਂਦੀ ਹੈ sangrana ਸਾਹਿਬ ਦੀ ਆ। ਤੇ ਇਹਦੇ ਅੰਦਰ ਜਾ ਕੇ ਕੋਈ 300-400 ਗਜ ਅੰਦਰ ਜਾ ਕੇ ਸਟੇਸ਼ਨ ਦੇ ਲਾਗੇ ਆਹ ਗੁਰਦੁਆਰਾ ਸਾਹਿਬ ਆ ਛੇਵੀਂ ਪਾਤਸ਼ਾਹੀ ਦਾ। ਇਹ ਗੁਰਦੁਆਰਾ ਵਾ ਵੀ ਜਿਸ ਤਰ੍ਹਾਂ ਕਿਸੇ ਦੇ ਕਈ ਕਈ ਸਾਲਾਂ ਤੋਂ ਬੱਚਾ ਹੀ ਨਹੀਂ ਹੁੰਦਾ ਨਾ, ਤੇ ਜਿਹੜਾ ਇੱਥੇ ਆ ਕੇ ਅਰਦਾਸ ਕਰਾਉਂਦਾ, ਮਹਾਰਾਜ ਝੋਲੀਆਂ ਭਰਦਾ। ਤੇ ਬਾਕੀ ਇੱਥੇ ਯੁੱਧ ਵੀ ਜਿਹੜਾ ਛੇਵੇਂ ਪਾਤਸ਼ਾਹ ਨੇ ਇੱਕ ਲੜਿਆ ਸੀ ਤੇ ਮਾਤਾ ਸੁਲੱਖਣੀ ਨੂੰ ਜਿਹੜੇ ਪੁੱਤਰਾਂ ਦੀ ਦਾਤ ਵੀ ਬਖਸ਼ੀ ਸੀ। gurdwara Sangrana Sahib ਆ ਜੀ, ਤੇ ਦਰਸ਼ਨ ਕਰਾਉਣਾ ਤੁਹਾਨੂੰ। ਮਤਲਬ ਲਗਭਗ 50 ਕਿਲੋਮੀਟਰ ਜੋ ਚਲਾ ਕੇ ਆਈ ਹੋਈ ਹੈ ਨਾ, ਆਵਾਜ਼ ਵੀ ਨਹੀਂ ਨਿਕਲਦੀ, ਧੁੱਪ ਬੜੀ ਪੈਣ ਡਈ। ਦੋ ਨਿਸ਼ਾਨ ਸਾਹਿਬ ਲੱਗੇ ਆ, ਛੇਵੇਂ ਪਾਤਸ਼ਾਹ ਦਾ ਸਥਾਨ ਆ ਤੇ ਇਤਿਹਾਸ ਦੀ ਵੀ ਜਾਣਕਾਰੀ ਪੂਰੀ ਤੁਹਾਨੂੰ ਮੈਂ ਦਿੰਦਾ। ਵਾਹਿਗੁਰੂ, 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 ਵਾਹਿਗੁਰੂ।
ਇਸ ਗੁਰਦੁਆਰਾ ਸਾਹਿਬ ਨਾਲ ਨਾ ਦੋ ਇਤਿਹਾਸ ਜੁੜਦੇ ਆ ਜੀ। ਇੱਕ ਤੇ ਛੇਵੇਂ ਪਾਤਸ਼ਾਹ ਜੀ ਨੇ ਨਾ ਪਹਿਲਾ ਯੁੱਧ ਇੱਥੇ ਲੜਿਆ ਸੀ, ਤੇ ਇੱਕ ਇੱਥੇ ਮਾਤਾ ਸੁਲੱਖਣੀ ਜੀ ਸੀ, ਕਈ ਚਿਰ ਉਹਨਾਂ ਦੇ ਘਰ ਔਲਾਦ ਨਹੀਂ ਸੀ, ਤੇ ਜਦੋਂ ਗੁਰੂ ਮਹਾਰਾਜ ਕਿਤੇ ਇੱਧਰ ਸ਼ਿਕਾਰ ਖੇਡਦੇ ਆਏ ਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਰੋਕ ਕੇ ਤੇ ਕਿਹਾ, "ਮਹਾਰਾਜ ਕਿਰਪਾ ਕਰੋ, ਭੁਜੰਗੀ ਦੀ ਦਾਤ ਬਖਸ਼ੋ।" ਮਹਾਰਾਜ ਨੇ ਕਿਹਾ, "ਕੋਈ ਨਹੀਂ, ਅਕਾਲ ਪੁਰਖ ਭਲੀ ਕਰਨਗੇ।" ਕਹਿੰਦੇ, "ਨਹੀਂ, ਮੈਨੂੰ ਲਿਖ ਕੇ ਦਿਓ।" ਫਿਰ ਉਹ ਕਾਗਜ਼ ਪੈੱਨ ਲਿਆਂਦਾ ਉਹਨੇ, ਕਹਿੰਦੇ, "ਲਿਖੋ।" ਜਦੋਂ ਲਿਖਣ ਲੱਗੇ ਨਾ ਗੁਰੂ ਸਾਹਿਬ ਤੇ ਘੋੜਾ ਹਿੱਲ ਗਿਆ, ਏਕੇ ਤੋਂ ਸਾਤਾ ਬਣ ਗਿਆ। ਜਿਹੜੇ ਗੁਰਮੁਖੀ ਲਿਪੀ ਜਾਣਦੇ ਆ ਨਾ, ਉਹਨਾਂ ਨੂੰ ਪਤਾ, ਜਦੋਂ ਏਕਾ ਕਰਨਾ ਤੇ ਉਹ ਪਿੱਛੇ ਨੂੰ ਜਾਂਦੀ ਆ ਉਹਦੀ ਜਿਹੜੀ ਘੁੰਡੀ ਆ, ਤੇ ਸਾਤੇ ਲਈ ਉਹ ਅੱਗੇ ਨੂੰ ਜਾਂਦੀ ਆ। ਘੋੜਾ ਹਿੱਲਣ ਨਾਲ ਉਹ ਅੱਗੇ ਨੂੰ ਹੋ ਗਈ ਤੇ ਸੱਤ ਪੁੱਤ ਹੋਏ ਆ ਕਹਿੰਦੇ ਮਾਤਾ ਸੁਲੱਖਣੀ ਜੀ ਦੇ। ਤੇ ਜਦੋਂ ਕਹਿੰਦੇ ਆ ਬਾਅਦ ਚ ਗੁਰੂ ਸਾਹਿਬ ਨੇ ਕਿਹਾ ਵੀ ਇੱਕ ਪੁੱਤ ਹੁਣ ਸਾਨੂੰ ਦੇ ਦੇ ਬਈ, ਤੇ ਕਹਿੰਦੀ ਵੀ ਜਿਹੜਾ ਵਿਹਲਾ ਉਹ ਲੈ ਲਓ। ਸਾਰੇ ਕਿਤੇ ਨਾ ਕਿਤੇ ਲੱਗੇ ਆ। ਮਤਲਬ ਆਪਾਂ ਲੋਕ ਇਹ ਜਿੰਨੀ ਵੀ ਮਿਲ ਜਵੇ ਨਾ ਦਾਤ, ਉਹਦੇ ਵਿੱਚੋਂ ਜਦੋਂ ਕਿਤੇ ਦੇਣਾ ਹੋਵੇ ਤੇ ਬੜਾ ਮੁਸ਼ਕਲ ਹੋ ਜਾਂਦਾ। ਤੇ ਇਹ ਇਤਿਹਾਸ ਜਿਹੜਾ ਨਾ, ਇਹ ਗੁਰਦੁਆਰਾ ਸਾਹਿਬ ਦੋ ਇਤਿਹਾਸ ਜਿਹੜੇ ਇਹਦੇ ਨਾਲ ਜੁੜਦੇ ਆ। ਇੱਕ ਤੇ ਯੁੱਧ ਛੇਵੇਂ ਪਾਤਸ਼ਾਹ ਜੀ ਨੇ ਲੜਿਆ ਤੇ ਇੱਕ ਮਾਤਾ ਸੁਲੱਖਣੀ ਜੀ ਨੂੰ ਸੱਤ ਪੁੱਤਾਂ ਦੀ ਜਿਹੜੀ ਦਾਤ ਮਿਲੀ ਆ। ਤੇ ਇੱਥੇ ਬੜੀਆਂ ਸੰਗਤਾਂ ਆਉਂਦੀਆਂ ਜਿਨ੍ਹਾਂ ਦੇ ਬੇਔਲਾਦੇ ਹੁੰਦੇ ਆ, ਅਰਦਾਸ ਕਰਾਉਂਦੀਆਂ, ਮਹਾਰਾਜ ਕਿਰਪਾ ਕਰਦਾ, ਪੂਰੀ ਹੁੰਦੀ ਆ। ਤੇ ਬੜੇ ਚਿਰ ਤੋਂ ਅਸੀਂ ਇੱਥੇ ਦਰਸ਼ਨ ਕਰਦੇ ਆਂ। ਤੇ ਇਹਦੇ ਹੁਣ ਮੈਂ ਅੱਜ 50 ਕਿਲੋਮੀਟਰ ਦੀ ਰਾਈਡ ਹੋ ਗਈ ਆ, ਤੇ ਮੈਂ ਕਿਹਾ ਹੁਣ ਚਲੋ ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਾਣੇ ਆ। ਤੇ ਬਸ ਨਾਲ ਮੇਰੀ ਅਸੀਂ ਸਾਈਕਲਿੰਗ ਕਰ ਲੈਂਦੇ ਆਂ, ਐਕਸਰਸਾਈਜ਼ ਹੋ ਜਾਂਦੀ, ਨਾਲ ਗੁਰੂ ਘਰਾਂ ਦੇ ਦਰਸ਼ਨ ਜਾਂ ਕੋਈ ਖਾਸ ਚੀਜ਼ਾਂ ਜਿਹੜੀਆਂ ਦਿਖਦੀਆਂ ਉਹ ਨਾਲ ਤੁਹਾਡੇ ਨਾਲ ਵੀ ਸਾਂਝੀਆਂ ਕਰ ਲਈਦੀਆਂ। ਤੇ ਚੰਗਾ, ਇਜਾਜ਼ਤ ਦਿਓ। ਤੇ ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਜਿਨ੍ਹਾਂ ਸਬਸਕ੍ਰਾਈਬ ਨਹੀਂ ਕੀਤਾ ਤੇ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੁਦਰਤੀ ਬਾਬਾ ਜੀ ਮੈਨੂੰ ਮਿਲ ਗਏ ਆ ਤੇ ਇਹਨਾਂ ਕੋਲ ਪਤਾ ਕਰਦੇ ਆ ਵੀ ਕਿਵੇਂ ਚੱਲਦਾ, ਜਿਹੜੇ ਆਉਂਦੇ ਆ, ਇੱਥੇ ਅਰਦਾਸ ਕਰਾਉਂਦੇ ਆ। ਤੇ ਉਹ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਬਾਬਾ ਜੀ ਆਇਆ ਵੀ ਜਿਹੜਾ ਆ ਕੇ ਦੱਸਦਾ ਹੋਵੇ ਵੀ ਹਾਂ, ਮਹਾਰਾਜ ਨੇ ਕਿਰਪਾ ਕੀਤੀ ਆ?
ਇੱਥੋਂ ਅਕਾਲ ਤਖਤ ਦੇ ਜਥੇਦਾਰ ਜੋਗਿੰਦਰ ਸਿੰਘ ਜੀ ਵਿਦਾਤੀ, ਅੱਛਾ। ਉਹਨਾਂ ਨੂੰ ਮਹਾਰਾਜ ਨੇ ਕਿਰਪਾ ਕੀਤੀ ਆ, ਤਿੰਨ ਪੁੱਤਰ ਉਹਨਾਂ ਦੀ ਬੇਟੀ ਨੂੰ ਇਕੱਠੇ ਬਖਸ਼ੇ ਨੇ। ਅੱਛਾ। ਇਹ ਪੰਜ ਛੇ ਭੈਣਾਂ ਨੇ, ਜਿਨ੍ਹਾਂ ਦੇ ਘਰ ਤਿੰਨ ਤਿੰਨ ਬੱਚੇ ਹੋਏ ਤੇ ਇੱਕ ਭੈਣ ਗੁਰਦਾਸਪੁਰ ਦੇ ਲਾਗੇ ਉੱਥੋਂ ਆਉਂਦੀ ਆ। ਅੱਛਾ। ਉਹਦੇ ਘਰ ਮਹਾਰਾਜ ਨੇ ਚਾਰ ਬੱਚੇ ਦਿੱਤੇ ਆ, ਤਿੰਨ ਬੇਟੇ ਆ ਤੇ ਇੱਕ ਬੇਟੀ ਆ। ਤੇ ਅੱਜ ਵੀ ਆਣ ਕੇ ਅਰਦਾਸਾਂ ਬੇਨਤੀਆਂ ਕਰਦੇ, ਕਈਆਂ ਦੇ 20-20 ਸਾਲਾਂ ਵਾਲਿਆਂ ਦੇ ਘਰ ਵੀ ਮਹਾਰਾਜ ਕਿਰਪਾ ਕੀਤੀ।
ਕਿਰਪਾ ਕੀਤੀ। ਬਹੁਤ ਇਹੋ ਜਿਹੇ ਪਰਿਵਾਰ ਹੋਣੇ ਜਿਹੜੇ ਨਹੀਂ ਵੀ, ਮਤਲਬ ਜਿਹੜੇ ਉਹ ਦੁਬਾਰਾ ਜਿਹੜੇ ਅਰਦਾਸ ਕਰਾ ਕੇ ਪੂਰੀ ਹੋ ਗਈ, ਆਪਾਂ ਨੇ ਨੋਟਿਸ 'ਚ ਨਹੀਂ ਵੀ ਆਂਦਾ, ਬਹੁਤ ਹੋਣਗੇ ਸਾਡੇ ਨਾਲ।
ਜੀ, ਤੇ ਆਹ ਸ਼ਕਲਾਂ ਦੀ ਕਿਉਂਕਿ ਪਛਾਣ ਨਹੀਂ ਰਹਿੰਦੀ। ਇੱਦਾਂ ਦੀਆਂ ਬਹੁਤ ਜ਼ਿਆਦੀਆਂ ਸੰਗਤਾਂ ਆਉਂਦੀਆਂ ਨੇ, ਜਿਹੜੀਆਂ ਕਹਿੰਦੀਆਂ ਕਿ ਬਾਬਾ ਜੀ, ਅਸੀਂ ਅਰਦਾਸ ਬੇਨਤੀ ਕਰਾਈ ਸੀ, ਸਾਡੇ ਘਰ ਇੰਨੇ ਚਿਰ ਬਾਅਦ ਮਹਾਰਾਜ ਨੇ ਪੁੱਤਰ ਦੀ ਦਾਤ ਬਖਸ਼ੀ ਹੈ।
ਸਾਡੇ ਹੁਣ ਨਹਿਰ ਤੋਂ ਬਹੁਤ ਜਿਹੜੇ ਵਿਆਹ ਤੋਂ ਬਾਅਦ ਸਾਰੇ ਇੱਥੇ ਹੀ ਆਉਂਦੇ ਆ।
ਇਹ ਜੀ ਸਭ ਤੋਂ ਜ਼ਿਆਦਾ ਇਹ ਵਰ ਸਥਾਨ ਆ।
ਆ ਕੇ ਇੱਥੇ ਅਰਦਾਸਾਂ
ਇੱਥੇ ਆਣ ਕੇ ਲੋਕੀ ਅਰਦਾਸਾਂ ਬੇਨਤੀਆਂ ਕਰਦੇ ਨੇ ਤੇ ਮਹਾਰਾਜ ਕਿਰਪਾ ਕਰਦਾ ਹੈ। ਇੱਥੋਂ ਮਹਾਰਾਜ ਇੱਕ ਪੁੱਤਰ ਤਾਂ ਕੀ, ਮਾਤਾ ਸੁਲੱਖੀ ਨੂੰ ਸੱਤ ਸੱਤ ਦਿੱਤੇ, ਲੋਕਾਂ ਦੇ ਘਰ ਤਿੰਨ ਤਿੰਨ ਵੀ ਹੋਏ।
ਇਹ ਨਾ sangrana ਸਾਹਿਬ ਆ, gurdwara Sangrana Sahib. ਤੇ ਅੰਮ੍ਰਿਤਸਰ ਤੋਂ ਕੋਈ ਲਗਭਗ ਮੇਰੇ ਖਿਆਲ ਆ 4.5 ਕਿਲੋਮੀਟਰ ਹੋਣਾ ਉੱਥੋਂ ਸ਼ਹੀਦਾਂ ਤੋਂ। ਤੇ ਇਹ ਬਾਹਰ ਇਹਨਾਂ ਨੇ ਡਿਉਢੀ ਸਾਹਿਬ ਵੀ ਬਣਾਈ, ਉੱਥੋਂ ਪਤਾ ਲੱਗ ਜਾਂਦਾ, ਟਾਹਲਾ ਸਾਹਿਬ ਤੋਂ ਪਹਿਲਾਂ ਆਉਂਦਾ। ਤੇ ਦਰਸ਼ਨ ਕਰਿਓ ਬਈ ਜ਼ਰੂਰ, ਜਿਨ੍ਹਾਂ ਨੇ ਨਹੀਂ ਕੀਤੇ ਨਾ, ਜ਼ਰੂਰ ਕਰਿਓ, ਨਾਲੇ ਇੱਥੋਂ ਦਾ ਇਤਿਹਾਸ ਵੀ ਵੇਖੋ। ਹਾਂਜੀ, ਤੇ ਗੁਰਦੁਆਰਾ ਸਾਹਿਬ ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਮੇਨਟੇਨ ਕੀਤਾ। ਬਾਬਾ ਜੀ ਬਹੁਤ ਪਿਆਰ ਨਾਲ ਇੱਥੇ ਸੇਵਾ ਨਿਭਾ ਰਹੇ ਕਈ ਚਿਰ ਤੋਂ। ਤੇ ਚਲੋ ਚੰਗਾ ਜੀ ਬਾਬਾ ਜੀ, ਬਹੁਤ ਧੰਨਵਾਦ ਤੁਹਾਡਾ ਜੀ।